ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ Rajvir Jawanda ਵਾਸਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਹਰ ਗੁਰਦੁਆਰੇ ਸਾਹਿਬਾਨ ਦੇ ਵਿੱਚੋਂ ਅਨਾਉਂਸਮੈਂਟ ਹੋਈ ਕਿ Rajvir Jawanda ਵਾਸਤੇ ਵੱਡੇ ਪੱਧਰ ਤੇ ਅਰਦਾਸ ਕੀਤੀ ਜਾਵੇ ਅਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ, ਨਿਰੰਤਰ, ਕਿਉਂਕਿ ਪੰਜਾਬੀ ਬੜੇ ਹਮਦਰਦ ਹੁੰਦੇ ਨੇ, ਪੰਜਾਬੀ ਦਿਲ ਦੇ ਬੜੇ ਹੌਲੇ ਹੁੰਦੇ ਨੇ ਤੇ ਪੰਜਾਬੀਆਂ ਨੂੰ ਹਮਦਰਦੀ ਵੀ ਬਹੁਤ ਜ਼ਿਆਦਾ ਆਉਂਦੀ ਹੈ, ਚਾਹੇ ਸਾਡਾ ਦੁਸ਼ਮਣੀ ਵੀ ਕਿਉਂ ਨਾ ਹੋਵੇ। Rajvir Jawanda ਤੇ ਹੈ ਹੀ ਸਾਡਾ, ਹੈ ਹੀ ਆਪਣਾ ਖੂਨ, ਹੈ ਹੀ ਪੰਜਾਬੀ ਖੂਨ। Rajvir Jawanda ਵਾਸਤੇ ਲਗਾਤਾਰ ਪ੍ਰਾਰਥਨਾਵਾਂ ਦਾ ਸਿਲਸਿਲਾ ਜਾਰੀ ਹੈ। ਕੱਲਾ ਸਿਰਫ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਨਹੀਂ, ਚਾਹੇ ਕੋਈ ਮੰਦਿਰ ਹੈ, ਚਾਹੇ ਕੋਈ ਮਸਜਿਦ ਹੈ, ਚਾਹੇ ਕੋਈ ਗੁਰਦੁਆਰਾ ਹੈ, ਚਾਹੇ ਕੋਈ ਗਿਰਜਾ ਘਰ ਹੈ, ਚਾਹੇ ਕੋਈ ਪੀਰ ਦੀ ਮਜ਼ਾਰ ਹੈ, ਉੱਥੇ ਅਰਦਾਸ ਕੀਤੀ ਜਾ ਰਹੀ ਹੈ ਕਿ ਫੈਨ ਫੋਲੋਇੰਗ ਬੜੇ ਵੱਡੇ ਪੱਧਰ ਤੇ ਹੈ Rajvir Jawanda ਦੀ। Rajvir Jawanda ਦੀ ਇੰਨੀ ਕ੍ਰਿਟੀਕਲ, ਇੰਨੀ ਮਾੜੀ ਸਿਚੁਏਸ਼ਨ, ਇੰਨੇ ਮਾੜੇ ਹਾਲਾਤ ਕਿਉਂ ਹੋਏ? ਹਾਲੇ ਵੀ ਸਿਹਤ ਉਹਨਾਂ ਦੀ ਵੱਡੇ ਪੱਧਰ ਉੱਤੇ ਨਾਜ਼ੁਕ ਹੈ, ਉਹ ਵੈਂਟੀਲੇਟਰ ਤੇ ਹਨ। ਅੱਠਵੇਂ ਬੁਲੇਟਿਨ ਦੇ ਵਿੱਚ ਡਾਕਟਰਾਂ ਨੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ ਹੈ। ਡਾਕਟਰ ਵੀ ਹੈਰਾਨ ਨੇ ਕਿ ਇੰਨਾ ਇਲਾਜ ਕਰਨ ਦੇ ਬਾਵਜੂਦ Rajvir Jawanda ਦੀ ਬਾਡੀ ਹਰਕਤ ਕਿਉਂ ਨਹੀਂ ਕਰ ਰਹੀ, Rajvir Jawanda ਦਾ ਸਰੀਰ ਰਿਕਵਰ ਕਿਉਂ ਨਹੀਂ ਹੋ ਰਿਹਾ। ਖਾਸ ਕਰਕੇ ਉਹਨਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ, Rajvir Jawanda ਦੀ ਰੀੜ੍ਹ ਦੀ ਹੱਡੀ ਤੇ ਡੂੰਘੀ ਸੱਟ ਲੱਗੀ ਹੈ। ਇਹਨਾਂ ਦੋਨਾਂ ਸੱਟਾਂ ਨੇ ਲੰਮਾ ਪਾਤਾ ਪੰਜਾਬ ਦੇ ਨੌਜਵਾਨ, ਪੰਜਾਬ ਦੇ ਨਾਮੀ ਗ੍ਰਾਮੀ ਗਾਇਕ, ਸੱਭਿਆਚਾਰਕ ਗਾਇਕ Rajvir Jawanda ਨੂੰ। ਉਹਨਾਂ ਦੀ ਮਾਤਾ ਵੱਲੋਂ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਵੱਲੋਂ ਅਤੇ ਖਾਸ ਕਰਕੇ ਪੰਜਾਬੀ ਗਾਇਕ ਜਿੰਨੀ ਵੀ ਇੰਡਸਟਰੀ ਹੈ ਪੰਜਾਬ ਤੋਂ, ਉਹਨਾਂ ਵੱਲੋਂ ਵਾਰ-ਵਾਰ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ Rajvir Jawanda ਵਾਸਤੇ ਅਰਦਾਸ ਕੀਤੀ ਜਾਵੇ। ਦਵਾ ਦੇ ਦਵਾਈ ਦੇ ਨਾਲ ਦੁਆ ਵੀ ਜ਼ਰੂਰੀ ਹੈ। ਇਹ ਗੱਲ ਖੁਦ ਹਸਪੀਟਲ ਦੇ ਡਾਕਟਰਾਂ ਵੱਲੋਂ ਕਹੀ ਜਾ ਰਹੀ ਹੈ ਕਿ Rajvir Jawanda ਨੂੰ ਸਿਰਫ ਅਰਦਾਸਾਂ ਹੀ ਬਚਾ ਸਕਦੀਆਂ ਨੇ, ਕਿਉਂਕਿ ਡਾਕਟਰਾਂ ਦੇ ਹੌਸਲੇ ਵੀ ਪਸਰ ਗਏ ਨੇ। ਡਾਕਟਰਾਂ ਨੂੰ ਜਿੰਨਾ ਮਾਣ ਸੀ, ਜਿੰਨਾ ਉਹਨਾਂ ਨੇ ਇਲਾਜ ਕੀਤਾ ਹੈ, ਉਸ ਹਿਸਾਬ ਦੇ ਨਾਲ ਉਹਨਾਂ ਦੀ ਬਾਡੀ ਦੇ ਵਿੱਚ ਉਹ ਸਿੰਪਟਮ, ਉਹ ਰਿਕਵਰੀ ਨਹੀਂ ਹੋ ਰਹੀ। ਤੇ ਦੂਸਰੇ ਪਾਸੇ ਡਾਕਟਰਾਂ ਦੀ ਸਭ ਤੋਂ ਵੱਡੀ ਗਲਤੀ ਸੀ। ਡਾਕਟਰਾਂ ਨੇ ਕਿਹੜੀ ਗਲਤੀ ਕੀਤੀ, ਪਹਿਲਾਂ ਆਪਾਂ ਸੁਣਦੇ ਹਾਂ ਡਾਕਟਰ ਸਾਹਿਬ ਦੀ ਗੱਲਬਾਤ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ।
ਚਲਿਆ ਜਾਂਦਾ। ਅਰਦਾਸਾਂ ਕਰੋ ਸਾਰੇ ਪੰਜਾਬੀ, ਮੈਂ ਵੀ ਕਰਦਾ, ਪਰ ਯਾਰ ਜਿਹੜਾ ਨੁਕਸਾਨ ਹੋਇਆ ਨਾ, ਉਹ ਹੋਇਆ ਪਿੰਜੌਰ ਵਾਲੇ ਡਾਕਟਰ ਤੋਂ। ਮੈਂ ਕਹਿੰਦਾ ਜਦ ਬੰਦਾ ਦੋ ਘੰਟੇ ਉੱਥੇ ਬਿਨਾਂ ਵੈਂਟੀਲੇਟਰ ਤੋਂ ਪਹੁੰਚ ਗਿਆ, ਜੇ ਉਹ ਪੰਦਰਾਂ ਮਿੰਟ ਐਂਬੂਲੈਂਸ ਨੂੰ ਉਡੀਕ ਲੈਂਦਾ। ਅਰਬਾਂ ਰੁਪਏ ਦਾ ਇਨਫਰਾਸਟ੍ਰਕਚਰ ਲਾਉਂਦੇ ਹਾਂ ਆਪਾਂ ਇੰਡੀਆ 'ਚ ਵੀ ਐਂਬੂਲੈਂਸ ਮੁਹੱਈਆ ਹੋਵੇ।
ਹੂੰ
ਮੰਨਿਆ ਵੀ ਰਿਮੋਟ ਏਰੀਆ 'ਚ ਐਂਬੂਲੈਂਸ ਨਹੀਂ, ਪਿੰਜੌਰ ਤਾਂ ਕੋਈ ਰਿਮੋਟ ਏਰੀਆ ਨਹੀਂ। ਦਸ ਚਾਲੀ ਤੇ ਬੱਦੀ ਐਕਸੀਡੈਂਟ ਹੋਇਆ, ਗਿਆਰਾਂ ਵਜੇ ਉਹ ਪਹੁੰਚਿਆ ਪਿੰਜੌਰ। ਤੁਸੀਂ ਸਾਨੂੰ ਐਮ ਆਰ ਆਈ ਦਿਓ, ਅਸੀਂ ਪੰਦਰਾਂ ਮਿੰਟਾਂ 'ਚ ਚੰਡੀਗੜ੍ਹ ਪੀਜੀਆਈ ਭੇਜ ਦਾਂਗੇ ਕਿਸੇ ਨਾ ਕਿਸੇ ਨੂੰ। ਪ੍ਰਾਈਵੇਟ ਵੀ ਦੱਸ ਦੇਣਗੇ ਵੀ ਇਹਦਾ ਕਿੰਨਾ ਨੁਕਸਾਨ ਹੈ। ਨਿਊਰੋ ਸਰਜਰੀ ਕਦੇ ਚਮਤਕਾਰ ਨੂੰ ਨਹੀਂ ਮੰਨਦੀ। ਮੈਂ ਬਥੇਰੀ ਵਾਰੀ ਡਾਕਟਰਾਂ ਤੋਂ ਝਿੜਕਾਂ ਖਾਧੀਆਂ ਨੇ, ਜਦ ਇੱਕ ਪਾਸੇ ਮਰੀਜ਼ ਮਰਨ ਵਾਲਾ ਹੁੰਦਾ, ਦੂਜੇ ਪਾਸੇ ਮਰੀਜ਼ ਦੇ ਵਾਰਸ ਮੈਨੂੰ ਕਹਿੰਦੇ ਨੇ ਵੀ ਡਾਕਟਰ ਨੂੰ ਪੁੱਛ ਕੋਈ ਚਮਤਕਾਰ ਕੋਈ ਹੋਰ। ਉਹ ਹਿੰਦੀ ਚ ਕਹਿੰਦੇ ਨੇ, "ਸਤੀਸ਼, पहले कभी देखा है चमत्कार आपने? जब नीचे से कनेक्शन ही कट गया, क्या चमत्कार हो जाएगा?" ਬ੍ਰੇਨ ਡੈਡ ਵਾਲੇ ਬੰਦੇ ਦਾ ਤਾਂ ਚਮਤਕਾਰ ਹੈ ਹੀ ਨਹੀਂ। ਮੈਂ ਪਹਿਲੀਆਂ ਪਹਿਲੀਆਂ ਖਬਰਾਂ ਸੁਣੀਆਂ ਸੀ ਵੀ Rajvir Jawanda ਦਾ ਬ੍ਰੇਨ ਡੈਡ ਹੈ, ਉਦੋਂ ਮੈਂ ਆਸਟ੍ਰੇਲੀਆ ਤੋਂ ਚੱਲਿਆ ਸੀ, ਪਰ ਅੱਗੇ ਅੱਗੇ ਅਰਦਾਸਾਂ ਹੋਣ ਲੱਗੀਆਂ। ਇਸ ਤਰੀਕੇ ਦੇ ਨਾਲ ਕਾਰਪੋਰੇਟ ਦੇ ਵਿੱਚ ਇੱਕ ਆਸ ਹੋ ਜਾਂਦੀ ਹੈ ਬੰਦੇ ਨੂੰ। ਮੈਂ ਹਰਿਆਣਾ ਗੌਰਮੈਂਟ ਦੀ ਨਾਕਾਮੀ ਸਮਝਦਾ, ਤੁਹਾਡੇ ਡਾਕਟਰ ਨੇ ਪ੍ਰਾਈਵੇਟ ਕਾਰ ਦੇ ਵਿੱਚ
ਦਿੱਤੀ ਜਾਵੇ ਕਿ ਪੀਜੀਆਈ ਦੇ ਵਿੱਚ ਕਿਵੇਂ ਕੰਮ ਹੁੰਦਾ ਹੈ, ਤੁਹਾਨੂੰ ਜਾਣਕਾਰੀ ਦਿੱਤੀ ਜਾਵੇ ਦਿੱਤੀ ਜਾਵੇ ਕਿ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਵੀ ਕੰਮ ਕਿ- ਕਿੱਦਾਂ ਹੁੰਦਾ ਆ। ਤੁਸੀਂ ਸ- ਅਹ ਸਤੀਸ਼ ਜੀ ਨੂੰ ਜਾਣਦੇ ਹੋ, ਇਹਨਾਂ ਨੂੰ ਫੋਲੋ ਕਰਦੇ ਹੋਵੋਗੇ, ਬਹੁਤ ਐਸੇ ਫੋਲੋਅਰ ਵੀ।
ਇਹ ਨੇ ਨਤੀਸ਼ ਜੀ, ਜਿਹੜੇ ਐਨਜੀਓ ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਨੇ ਕਿਹਾ ਕਿ ਡਾਕਟਰਾਂ ਦੀ ਲਾਪਰਵਾਹੀ, ਸਮੇਂ ਸਿਰ ਐਂਬੂਲੈਂਸ ਨਾ ਬਣਨਾ, ਸਮੇਂ ਸਿਰ ਐਂਬੂਲੈਂਸ ਨਾ ਮਿਲਣਾ, ਸਮੇਂ ਸਿਰ ਉਸ ਦੀ ਜਿਹੜੀ ਹੈ ਉਸ ਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਨਾ ਲੈ ਕੇ ਜਾਣਾ। ਉਹ ਕਹਿੰਦਾ ਸੀ ਬੈਸਟ ਹੈ ਜੇਕਰ ਤੁਸੀਂ ਉਸ ਨੂੰ ਪੀਜੀਆਈ ਲੈ ਜਾਂਦੇ, ਪਹਿਲਾਂ ਪਤਾ ਤੇ ਲੱਗਣਾ ਚਾਹੀਦਾ ਸੀ ਉੱਥੇ ਸੱਟਾਂ ਕਿੱਥੇ ਲੱਗੀਆਂ। ਉਹਨਾਂ ਕਿਹਾ ਕਿ ਡਾਕਟਰਾਂ ਦੀ ਸਭ ਤੋਂ ਵੱਡੀ ਲਾਪਰਵਾਹੀ ਦੇ ਕਾਰਨ ਅੱਜ Rajvir Jawanda ਇੰਨੀ ਮਾੜੀ ਕੰਡੀਸ਼ਨ ਦੇ ਵਿੱਚ ਮੋਹਾਲੀ ਦੇ ਫੋਰਟਿਸ ਹਸਪੀਟਲ ਤੇ ਬੈੱਡ ਤੇ ਪਏ ਨੇ। ਉਹਨਾਂ ਕਿਹਾ ਅਸੀਂ ਇਨਫਰਾਸਟ੍ਰਕਚਰ ਖੜ੍ਹਾ ਕਰਦੇ ਹਾਂ, ਲੇਕਿਨ ਸਾਡੇ ਕੋਲ ਐਂਬੂਲੈਂਸਾਂ ਨਹੀਂ। ਉਹਨਾਂ ਕਿਹਾ ਪਿੰਜੌਰ ਕੋਈ ਰਿਮੋਟ ਏਰੀਆ ਨਹੀਂ, ਪਿੰਜੌਰ ਦੇ ਵਿੱਚ ਬੜੇ ਸਾਧਨ ਨੇ, ਐਂਬੂਲੈਂਸਾਂ ਨੇ, ਜਲਦੀ ਤੋਂ ਜਲਦੀ ਉਹਨਾਂ ਨੂੰ ਜਿਹੜਾ ਹੈ ਹਸਪੀਟਲ ਦੇ ਵਿੱਚ ਪਹੁੰਚਾਇਆ ਜਾ ਸਕਦਾ ਸੀ। ਪਿੰਜੌਰ ਦੇ ਡਾਕਟਰਾਂ ਦੀ ਉਹਨਾਂ ਨੇ ਸਭ ਤੋਂ ਵੱਡੀ ਗਲਤੀ ਮੰਨੀ ਹੈ ਕਿ ਉਦੋਂ ਵੈਂਟੀਲੇਟਰ ਤੇ ਲਾਇਆ ਹੁੰਦਾ ਤੇ ਉਹਨਾਂ ਨੂੰ ਦਿਲ ਦਾ ਦੌਰਾ ਜਿਹੜਾ ਹੈ ਨਹੀਂ ਪੈਣਾ ਸੀ। ਜੇ ਦਿਲ ਦਾ ਦੌਰਾ ਉਹਨੂੰ ਨਾ ਪੈਂਦਾ, ਉਹਨਾਂ ਨੂੰ ਹਾਰਟ ਅਟੈਕ ਨਹੀਂ ਹੋਣਾ ਸੀ। ਪੰਜਾਬੀਓ, ਅਕਸਰ ਹੀ ਅਸੀਂ ਟੈਕਸ ਦਿੰਦੇ ਹਾਂ, ਅਸੀਂ ਟੈਕਸ ਪੇਅਰ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਕਾਰਾਂ ਸਾਡੇ ਕੋਲੋਂ ਟੈਕਸ ਲੈਂਦੀਆਂ ਨੇ, ਲੇਕਿਨ ਪਿੰਜੌਰ ਵਰਗੇ ਵੀਆਈਪੀ ਏਰੀਏ ਦੇ ਵਿੱਚ ਵੀ ਐਂਬੂਲੈਂਸਾਂ ਦੀ ਕਮੀ ਹੈ।
ਫਿਰ ਡਾਕਟਰ ਵੀ ਸਾਡੇ ਕੋਲ ਇੰਨੇ ਕਾਬਲ ਨਹੀਂ, ਡਾਕਟਰ ਵੀ ਸਾਡੇ ਕੋਲ ਐਜੂਕੇਟਡ ਨੇ, ਲੇਕਿਨ ਉਹਨਾਂ ਦੀਆਂ ਗਲਤੀਆਂ ਦੇ ਕਾਰਨ ਅੱਜ Rajvir Jawanda ਜਿਹੜੇ ਨੇ ਉਹ ਹਸਪੀਟਲ ਦੇ ਵਿੱਚ ਪਏ ਨੇ। ਉਹਨਾਂ ਦਾ ਜੇਕਰ ਫਸਟ ਏਡ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ ਤਾਂ ਇਹ ਨਤੀਸ਼ ਜਿਹੜੇ ਐਨਜੀਓ ਦੇ ਮਾਲਕ ਨੇ, ਉਹਨਾਂ ਐਨਜੀਓ ਦੇ ਫਾਊਂਡਰ ਨੇ, ਉਹਨਾਂ ਕਿਹਾ ਕਿ ਇਹ ਦਿਨ Rajvir Jawanda ਅਤੇ Rajvir Jawanda ਦੀ ਫੈਮਿਲੀ ਨੂੰ ਨਾ ਦੇਖਣੇ ਪੈਂਦੇ। ਧੰਨਵਾਦ।